ਦੇਵ ਬਹੁਤ ਵੱਡੇ ਐਕਟਰ ਨੇ ਨਾ, ਜਦੋਂ ਉਹਨਾਂ ਨਾਲ ਤੁਸੀਂ ਫਿਲਮ ਸ਼ੂਟ ਕਰ ਰਹੇ ਸੀ, ਕਿੰਨਾ ਕੁ ਮਜ਼ਾ ਆਇਆ?
ਮੀਡੀਅਮ।
अरे झूठ बोल रहा है, ये झूठ बोल रहा है।
ਅੱਛਾ, ਸੈੱਟ ਤੇ ਕੀ ਕੀ ਖਾਣ ਨੂੰ ਮਿਲਦਾ ਸੀ?
ਥੋੜਾ ਜਿਹਾ ਹੀ ਮਿਲਦਾ ਸੀ।
ਵਾਟਸ ਰੋਂਗ ਯਾਰ, ਇੰਨਾ ਛੋਟਾ ਚੈਂਪ, ਇੰਨਾ ਸੋਹਣਾ ਹੀਰੋ ਸਾਡੀ ਫਿਲਮ ਦਾ, ਥੋੜਾ ਜਿਹਾ ਖਾਣ ਨੂੰ ਦਿੱਤਾ, ਇਸ ਲਈ ਉਹਨੂੰ ਮੀਡੀਅਮ ਫੀਲ ਹੋਇਆ। ਹੁਣ ਸਾਰਿਆਂ ਨੂੰ ਜਾ ਕੇ ਦੱਸੋਗੇ ਫਰੈਂਡਸ ਨੂੰ ਕਿ ਫਿਲਮ ਦੇਖ ਕੇ, ਮੇਰੀ ਫਿਲਮ ਦੇਖ ਕੇ ਆਓ?
ਉਹ ਤਾਂ ਪਹਿਲਾਂ ਤੋਂ ਹੀ ਦੱਸਿਆ ਹੋਇਆ।
ਪਰ ਫਿਲਮ ਤਾਂ ਦੇਖਣ ਨੂੰ ਕਹੋਗੇ ਨਾ ਹੁਣ ਤੁਸੀਂ?
ਉਹ ਵੀ ਦੱਸਿਆ ਹੋਇਆ।
ਨਹੀਂ, ਇਹ ਤਾਂ ਦੱਸੋਗੇ ਨਾ ਹੁਣ ਕਿ ਫਿਲਮ ਰਿਲੀਜ਼ ਹੋ ਗਈ ਤਾਂ ਜਾਓ ਹੁਣ ਦੇਖ ਕੇ ਆਓ।
ਉਹਨਾਂ ਨੂੰ ਡੇਟ ਵੀ ਦੱਸੀ ਹੋਈ ਹੈ ਮੈਂ ਤਾਂ।
Inky Pinky Ponky.
ਪਰ ਜਦੋਂ ਤੁਸੀਂ ਫੋਰਡ ਉੱਤੇ ਬੈਠੇ ਸੀਗੇ ਤੇ ਸਾਹਮਣੇ ਐਕਸ਼ਨ ਚੱਲ ਰਿਹਾ ਸੀ, ਡਿਸ਼ਮ ਡਿਸ਼ਮ ਟਾਈਪ ਹੈ ਨਾ, ਉਦੋਂ ਕਿੱਦਾਂ ਦਾ ਲੱਗ ਰਿਹਾ ਸੀਗਾ?
ਠੀਕ।
ਖੁਦ ਖੁਦ ਕੀ ਬਣਨਾ ਚਾਹੁੰਦੇ ਹੋ?
ਮੈਂ ਇੱਕ Sports Player ਬਣਨਾ।
ਉਹ ਤੁਸੀਂ ਇਹਦੇ 'ਚ ਤਾਂ ਫੁੱਟਬਾਲ ਖੇਡੀ ਹੈ, ਵੈਸੇ ਕਿਹੜੀ ਸਪੋਰਟਸ ਖੇਡਣਾ ਚਾਹੁੰਦੇ ਹੋ?
ਫੁੱਟਬਾਲ।
ਤੇ ਹੈਲੋ ਹਾਈ ਤਾਂ ਬੋਲੋ ਆਡੀਅੰਸ ਨੂੰ ਜਿਨ੍ਹਾਂ ਨੇ ਫਿਲਮ ਦੇਖੀ ਹੈ। ਸੇ ਹਾਈ। ਕੀ ਖਾ ਕੇ ਆਏ ਹੋ? ਪੌਪਕਾਰਨ ਦੇ ਨਾਲ ਮੂੰਹ ਤੇ ਕਿਵੇਂ ਲੱਗ ਗਏ ਪੌਪਕਾਰਨ? What happen champion? ਕੀ ਹੁਆ? ਅੱਛਾ, ਨਾਮ ਕੀ ਹੈ?
ਅਜੇ ਸਿੰਘ ਚਹਿਲ।
ਅਜੇ ਸਿੰਘ ਚਹਿਲ। ਤੇ ਚਹਿਲ ਸਾਹਿਬ, ਮੇਰੀ ਗੱਲ ਸੁਣੋ, ਐਨੇ ਤੁਸੀਂ ਕਿਊਟ ਲੱਗੇ ਹੋ ਫਿਲਮ ਦੇ ਵਿੱਚ, ਤੇ ਹੈਲੋ ਹਾਈ ਤਾਂ ਬੋਲੋ ਆਡੀਅੰਸ ਨੂੰ ਜਿਨ੍ਹਾਂ ਨੇ ਫਿਲਮ ਦੇਖੀ ਹੈ। Say hi to the camera.
Hi.
ਪੁੱਛੋ ਕਿ ਮੇਰੀ ਫਿਲਮ ਕਿਹੋ ਜਿਹੀ ਲੱਗੀ? ਨਹੀਂ ਪੁੱਛਣਾ। ਅੱਛਾ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਦੇਵ ਨਾਲ, ਦੇਵ ਬਹੁਤ ਵੱਡੇ ਐਕਟਰ ਨੇ ਨਾ, ਜਦੋਂ ਉਹਨਾਂ ਨਾਲ ਤੁਸੀਂ ਫਿਲਮ ਸ਼ੂਟ ਕਰ ਰਹੇ ਸੀ, ਕਿੰਨਾ ਕੁ ਮਜ਼ਾ ਆਇਆ? ਹੈ?
ਮੀਡੀਅਮ। ਮੀਡੀਅਮ।
ਮੀਡੀਅਮ ਕਿਉਂ?
ਕਿ ਮੈਨੂੰ ਮੂਵੀ ਜ਼ਿਆਦਾ ਅੱਛੇ ਨਹੀਂ ਲੱਗਦੇ।
ਮੂਵੀ ਜ਼ਿਆਦਾ ਅੱਛੀ ਨਹੀਂ ਲੱਗਦੀ? ਫਿਰ ਮੂਵੀ 'ਚ ਕੰਮ ਕਿਵੇਂ ਕਰ ਲਿਆ?
ਪਾਪਾ ਨੇ ਕਿਹਾ ਸੀ।
ਉਹ ਪਾਪਾ ਨੇ ਕਿਹਾ ਸੀ ਤਾਂ ਕਰਨਾ ਪੈ ਗਿਆ ਕੰਮ, ਹੈ ਨਾ? ਪਰ ਜਦੋਂ ਤੁਸੀਂ ਫੋਰਡ ਉੱਤੇ ਬੈਠੇ ਸੀਗੇ ਤੇ ਸਾਹਮਣੇ ਐਕਸ਼ਨ ਚੱਲ ਰਿਹਾ ਸੀ, ਡਿਸ਼ਮ ਡਿਸ਼ਮ ਟਾਈਪ ਹੈ ਨਾ, ਉਦੋਂ ਕਿੱਦਾਂ ਦਾ ਲੱਗ ਰਿਹਾ ਸੀਗਾ?
ਠੀਕ।
ਠੀਕ ਲੱਗ ਰਿਹਾ ਸੀ? ਦਿਲ ਨਹੀਂ ਕਰ ਰਿਹਾ ਸੀ ਮੈਂ ਵੀ ਉਤਰ ਕੇ ਫਾਈਟਿੰਗ ਕਰਾਂ?
ਨਹੀਂ ਜ਼ਿਆਦਾ।
ਨੋ। ਅੱਛਾ, ਸੈੱਟ ਤੇ ਕੀ ਕੀ ਖਾਣ ਨੂੰ ਮਿਲਦਾ ਸੀ?
ਕੁਛ ਨਹੀਂ, ਬਸ ਥੋੜਾ ਜਿਹਾ ਹੀ ਮਿਲਦਾ ਸੀ।
ਵਾਟਸ ਰੋਂਗ ਯਾਰ, ਇੰਨਾ ਛੋਟਾ ਚੈਂਪ, ਇੰਨਾ ਸੋਹਣਾ ਹੀਰੋ ਸਾਡੀ ਫਿਲਮ ਦਾ, ਥੋੜਾ ਜਿਹਾ ਖਾਣ ਨੂੰ ਦਿੱਤਾ, ਇਸ ਲਈ ਉਹਨੂੰ ਮੀਡੀਅਮ ਫੀਲ ਹੋਇਆ। ਅੱਛਾ, ਹੁਣ ਜਦੋਂ ਫਿਲਮ ਦੇਖੀ ਤੁਸੀਂ, ਕਿੱਦਾਂ ਲੱਗਿਆ?
ਵਧੀਆ ਲੱਗਿਆ।
ਵਧੀਆ ਲੱਗਿਆ। ਤੇ ਹੁਣ ਸਾਰਿਆਂ ਨੂੰ ਜਾ ਕੇ ਦੱਸੋਗੇ ਫਰੈਂਡਸ ਨੂੰ ਕਿ ਫਿਲਮ ਦੇਖ ਕੇ, ਮੇਰੀ ਫਿਲਮ ਦੇਖ ਕੇ ਆਓ?
ਉਹ ਤਾਂ ਪਹਿਲਾਂ ਤੋਂ ਹੀ ਦੱਸਿਆ ਹੋਇਆ।
ਪਰ ਫਿਲਮ ਤਾਂ ਦੇਖਣ ਨੂੰ ਕਹੋਗੇ ਨਾ ਹੁਣ ਤੁਸੀਂ?
ਉਹ ਵੀ ਦੱਸਿਆ ਹੋਇਆ।
ਨਹੀਂ, ਇਹ ਤਾਂ ਦੱਸੋਗੇ ਨਾ ਹੁਣ ਕਿ ਫਿਲਮ ਰਿਲੀਜ਼ ਹੋ ਗਈ ਤਾਂ ਜਾਓ ਹੁਣ ਦੇਖ ਕੇ ਆਓ।
ਉਹਨਾਂ ਨੂੰ ਡੇਟ ਵੀ ਦੱਸੀ ਹੋਈ ਹੈ ਮੈਂ ਤਾਂ।
ਨਹੀਂ, ਪਰ ਫਿਲਮ ਤਾਂ ਪਰਸੋਂ ਰਿਲੀਜ਼ ਹੋਏਗੀ ਨਾ, ਫਿਰ ਉਹ ਵਾਪਸ ਦੇਖਣ ਜਾਣਗੇ ਨਾ ਥੀਏਟਰਸ 'ਚ, ਹੈ ਨਾ?
ਹਾਂ।
ਕਹੋਗੇ ਕਿ ਦੇਖ ਕੇ ਆਓ?
ਹਾਂ।
ਅੱਛਾ, ਵੈਸੇ ਫੇਵਰੇਟ ਹੀਰੋ ਕੌਣ ਹੈ ਤੁਹਾਡਾ?
ਕੋਈ ਵੀ।
ਹੂੰ।
ਮਾਰਵਲ।
ਮਾਰਵਲ ਪਸੰਦ ਹੈ। ਤੇ ਪੰਜਾਬੀ ਫਿਲਮਾਂ ਚੋਂ ਹੈ ਕੋਈ ਪਸੰਦ ਪੰਜਾਬੀ ਇੰਡਸਟਰੀ ਚੋਂ?
Carry on.
ਕੌਣ?
Carry on.
Carry on Jatta film ਪਸੰਦ ਹੈ। ਅੱਛਾ, ਕਿਹੜੇ ਹੀਰੋ ਨਾਲ ਕੰਮ ਕਰਨਾ ਚਾਹੁੰਦੇ ਹੋ? ਜਿਸ ਹੁਣ ਦੇਵ ਦੇ ਨਾਲ ਕੀਤਾ ਹੈ ਫਿਲਮ ਦੇ ਵਿੱਚ, ਕੋਈ ਹੋਰ ਹੀਰੋ ਹੈਗਾ ਫਿਰ ਪੰਜਾਬੀ ਜਿਹਦੇ ਨਾਲ ਕੰਮ ਕਰਨਾ ਚਾਹੁੰਦੇ ਹੋ? ਕਿਸੇ ਨਾਲ ਨਹੀਂ ਕੰਮ, ਖੁਦ ਖੁਦ ਕੀ ਬਣਨਾ ਚਾਹੁੰਦੇ ਹੋ?
ਮੈਂ ਇੱਕ Sports Player ਬਣਨਾ।
ਉਹ ਤੁਸੀਂ ਇਹਦੇ ਚ ਤਾਂ ਫੁੱਟਬਾਲ ਖੇਡੀ ਹੈ, ਵੈਸੇ ਕਿਹੜੀ ਸਪੋਰਟਸ ਖੇਡਣਾ ਚਾਹੁੰਦੇ ਹੋ?
ਫੁੱਟਬਾਲ ਹੀ।
ਫੁੱਟਬਾਲ ਪਲੇਅਰ ਬਣਨਾ ਚਾਹੁੰਦਾ ਹੈ। ਐਂਡ ਬੱਚੇ ਮਨ ਕੇ ਸੱਚੇ, ਸਾਰੀ ਗੱਲ ਇਹਨੇ ਬਹੁਤ ਹੀ ਓਨੈਸਟੀ ਤੇ ਲਾਇਲਟੀ ਦੇ ਨਾਲ ਦੱਸੀਆਂ ਨੇ। ਤੇ ਇਹ ਵੀ ਦੱਸ ਦਿਓ ਜਾਂਦੇ ਜਾਂਦੇ, ਗਾਣਾ ਕਿਹੜਾ ਪਸੰਦ ਹੈ ਜਿਹੜਾ ਚੱਲ ਰਿਹਾ ਸੀ ਐਮੀ ਵਿਰਕ ਦਾ, ਫੋਰਡ ਜਾਂ ਫਿਰ ਕੋਈ ਹੋਰ?
ਫੋਰਡ।
ਫੋਰਡ ਪਸੰਦ ਹੈ, ਸੁਣਦੇ ਹੋ? ਅੱਛਾ, ਘਰ ਦੇ ਵਿੱਚ ਜ਼ਿਆਦਾ ਡਾਂਟਦਾ ਹੈ ਕੋਈ, ਮੰਮਾ ਜਾਂ ਪਾਪਾ?
ਦੋਨੋਂ ਹੀ।
ਇਹ ਫਿਲਮਾਂ ਵੀ ਕਰਾਉਂਦੇ ਹੋ, ਪੜ੍ਹਾਉਂਦੇ ਵੀ ਹੋ, ਡਾਂਟਦੇ ਵੀ, this is not done ਨਾ। ਨਹੀਂ ਨਾ, ਪਲੀਜ਼ ਨਹੀਂ, ਇੰਨਾ ਕਿਊਟ ਛੋਟਾ ਚੈਂਪ ਹੈ ਸਾਡਾ, ਡਾਂਟਣਾ ਤਾਂ ਨਹੀਂ ਬਣਦਾ ਹੈ ਨਾ।